ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਅਮਰੀਕਾ ਦੇ ਕਰੋੜਾਂ ਲੋਕਾਂ ਨੂੰ 1500 1500 ਡਾਲਰ ਦੇ ਜਿਹੜੇ ਚੈੱਕ ਜਾਰੀ ਕਰਨ ਦੀ ਯੋਜਨਾ ਉੱਤੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਮੋਹਰ ਲਗਾ ਦਿੱਤੀ ਹੈ। ਅਫੋਰਡੇਬਲ ਕੇਅਰ ਐਕਟ ਅਧੀਨ 50 ਸਾਲ ਤੋਂ 64 ਸਾਲ ਉਮਰ ਵਾਲਿਆਂ ਨੂੰ 1500 ਡਾਲਰ ਮਿਲਣਗੇ, ਜਦਕਿ 18 ਸਾਲ ਤੋਂ 49 ਸਾਲ ਉਮਰ ਵਾਲਿਆਂ ਦੇ ਖਾਤੇ ਵਿੱਚ 1000 ਡਾਲਰ ਦੀ ਰਕਮ ਆਵੇਗੀ। ਰਾਸ਼ਟਰਪਤੀ ਡੋਨਾਲਡ ਟਰੰਪ ਦੀਆਂ ਆਪ ਹੁਦਰੀਆਂ ਕਰਕੇ ਰਿਪਬਲਿਕਨ ਪਾਰਟੀ ਦਾ ਵੋਟ ਬੈਂਕ ਲਗਾਤਾਰ ਖੁਰਦਾ ਜਾ ਰਿਹਾ ਹੈ ਅਤੇ ਅਜਿਹੇ ਹਾਲਾਤਾਂ ਦੇ ਵਿੱਚ ਲੋਕਾਂ ਨੂੰ ਜੋੜ ਕੇ ਰੱਖਣ ਵਾਸਤੇ ਨਵੀਂ ਯੋਜਨਾ ਲਿਆਉਣੀ ਮਜਬੂਰੀ ਬਣ ਚੁੱਕੀ ਸੀ। ਇਸ ਤੋਂ ਪਹਿਲਾਂ ਨਵੰਬਰ ਦੇ ਵਿੱਚ ਰਾਸ਼ਟਰਪਤੀ ਡੋਨਾਲਡ ਟਰੰਪ ਅਮਰੀਕਾ ਦੇ ਹਰ ਪਰਿਵਾਰ ਨੂੰ 2000 ਡਾਲਰ ਦੇਣ ਦਾ ਵੀ ਵਾਅਦਾ ਵੱਖਰੇ ਤੌਰ ਤੇ ਕਰ ਚੁੱਕੇ ਨੇ, ਜੋ ਟੈਰਿਫਸ ਤੋਂ ਹੀ ਹੋ ਰਹੀ ਅਰਬਾਂ ਡਾਲਰ ਦੀ ਕਮਾਈ ਦੇ ਵਿੱਚੋਂ ਦਿੱਤੇ ਜਾਣਗੇ। ਪਰ ਰਾਸ਼ਟਰਪਤੀ ਦੇ ਵੱਲੋਂ ਕੋਈ ਪੱਕੀ ਤਰੀਕ ਨਹੀਂ ਦੱਸੀ ਗਈ ਕਿ ਆਖਰਕਾਰ ਉਹ ਕਦੋਂ ਤੱਕ ਇਹ ਰਕਮ ਮਿਲ ਸਕਦੀ ਹੈ।
ਦੱਸ ਦਈਏ ਕਿ ਲੁਈਜ਼ੀਆਨਾ ਤੋਂ ਰਿਪਬਲਿਕਨ ਪਾਰਟੀ ਦੇ ਸੈਨੇਟ ਮੈਂਬਰ ਬਿਲ ਕਾਮੇਡੀ ਅਤੇ ਆਈਡਾਹੋ ਤੋਂ ਸੈਨੇਟਰ ਮਾਈਕ ਕੈਪਰੋ ਵੱਲੋਂ ਲਿਆਂਦੇ ਬਿੱਲ ਦੇ ਤਹਿਤ ਮੁਲਕ ਦੇ ਲੋਕਾਂ ਨੂੰ 1500 1500 ਡਾਲਰ ਦੀ ਰਕਮ ਮਿਲਣੀ ਹੈ। ਅਮਰੀਕਾ ਦੇ ਵਿੱਚ ਗਰੀਬੀ ਰੇਖਾ ਦੇ ਲਈ ਤੈਅ ਆਮਦਨ ਤੋਂ 700% ਤੱਕ ਵੱਧ ਕਮਾਈ ਕਰ ਰਹੇ ਲੋਕ ਇਸ ਯੋਜਨਾ ਦੇ ਘੇਰੇ ਵਿੱਚ ਹੋਣਗੇ। ਪਰ ਅਫੋਰਡੇਬਲ ਕੇਅਰ ਐਕਟ ਅਧੀਨ ਸਿਲਵਰ, ਗੋਲਡ ਜਾਂ ਪਲੈਟੀਨਮ ਸ਼੍ਰੇਣੀ ਦੇ ਵਿੱਚ ਸ਼ਾਮਲ ਲੋਕਾਂ ਨੂੰ ਕੋਈ ਸਰਕਾਰੀ ਮਦਦ ਨਹੀਂ ਮਿਲੇਗੀ। ਤਾਜ਼ਾ ਸਰਵੇਖਣ ਦੇ ਵਿੱਚ ਸਪਸ਼ਟ ਹੋ ਗਿਆ ਹੈ ਕਿ ਟਰੰਪ ਦੀ ਮਕਬੂਲੀਅਤ ਜਨਵਰੀ ਤੋਂ ਬਾਅਦ ਹੇਠਲੇ ਪੱਧਰ ਤੇ ਆ ਚੁੱਕੀ ਹੈ। ਮੇਕ ਅਮਰੀਕਾ ਗ੍ਰੇਟ ਅਗੇਨ ਵਰਗੇ ਨਾਅਰੇ ਸ਼ੁਰੂ ਸ਼ੁਰੂ ਦੇ ਵਿੱਚ ਤਾਂ ਲੋਕਾਂ ਨੂੰ ਚੰਗੇ ਲੱਗੇ, ਪਰ ਮਹਿੰਗਾਈ ਦੀ ਮਾਰ ਕਰਕੇ ਗੁਜ਼ਾਰਾ ਕਰਨਾ ਔਖਾ ਹੁੰਦਾ ਜਾ ਰਿਹਾ ਹੈ। ਅਜਿਹੇ ਲੋਕਾਂ ਦੀ ਵੀ ਕੋਈ ਕਮੀ ਨਹੀਂ ਹੈ ਜੋ ਰੋਜ਼ਾਨਾ ਜ਼ਰੂਰਤ ਦੀਆਂ ਚੀਜ਼ਾਂ ਮਹਿੰਗਾਈ ਹੋਣ ਦਾ ਤੱਥ ਦਾ ਕਬੂਲ ਕਰ ਰਹੇ ਨੇ, ਪਰ ਟਰੰਪ ਨੂੰ ਦੋਸ਼ ਨਹੀਂ ਦੇਣਾ ਚਾਹੁੰਦੇ। ਦੱਸ ਦਈਏ, ਇੱਕ ਰਿਪੋਰਟ ਮੁਤਾਬਕ ਕਿਸੇ ਵੇਲੇ ਟਰੰਪ ਦੇ ਭਾਸ਼ਣ ਸੁਣਨ ਦੇ ਲਈ ਮੁੱਢਲੀ ਕਤਾਰ ਦੇ ਵਿੱਚ ਸ਼ਾਮਲ ਹੋਣ ਵਾਲੇ ਡੈਵਿਨ ਡਿਕਸ ਨੇ ਮੰਨਿਆ ਕਿ ਲੋਕ ਦਿੱਕਤਾਂ ਦਾ ਟਾਕਰਾ ਕਰ ਰਹੇ ਨੇ। ਪੇਸ਼ੇ ਦੇ ਵਜੋਂ ਏਅਰ ਕੰਡੀਸ਼ਨਿੰਗ ਟੈਕਨੀਸ਼ੀਅਨ ਡਿਕਸ ਦਾ ਕਹਿਣਾ ਹੈ ਕਿ ਰਾਸ਼ਟਰਪਤੀ ਹਰ ਸਮੱਸਿਆ ਦਾ ਹੱਲ ਲੱਭਣ ਦੀ ਤਾਕਤ ਰੱਖਦੇ ਨੇ ਅਤੇ ਵੱਖ-ਵੱਖ ਮੁਲਕਾਂ ਉੱਤੇ ਲਾਗੂ ਟੈਰਿਫਸ ਦਾ ਫਾਇਦਾ ਜ਼ਰੂਰ ਹੋਵੇਗਾ। ਉਧਰ ਸਿਆਸਤ ਦੇ ਜਾਣਕਾਰਾਂ ਦਾ ਕਹਿਣਾ ਹੈ ਕਿ 2026 ਦੀਆਂ ਮੱਧਕਾਲੀ ਚੋਣਾਂ ਦੇ ਵਿੱਚ ਰਿਪਬਲਿਕਨ ਪਾਰਟੀ ਦੋਹਾਂ ਸਦਨਾਂ ਦੇ ਵਿੱਚ ਬਹੁਮਤ ਗੁਆ ਸਕਦੀ ਹੈ ਅਤੇ ਆਰਥਿਕ ਮਦਦ ਵਾਲੀਆਂ ਅਜਿਹੀਆਂ ਯੋਜਨਾਵਾਂ ਹੀ ਪਾਰਟੀ ਦੀ ਬੇੜੀ ਪਾਰ ਲਾ ਸਕਦੀਆਂ ਨੇ। ਹਾਲ ਹੀ ਦੇ ਵਿੱਚ ਡੋਨਾਲਡ ਟਰੰਪ ਪੈਂਸਿਲਵੇਨੀਆ ਦੇ ਮਾਊਂਟ ਈਰੀ ਕੈਸੀਨੋ ਵਿਖੇ ਨਜ਼ਰ ਆਏ ਅਤੇ ਆਪਣੇ ਹਮਾਇਤੀਆਂ ਨੂੰ ਇਹ ਸੁਨੇਹਾ ਦੇਣ ਦਾ ਯਤਨ ਕੀਤਾ ਕਿ ਮਹਿੰਗਾਈ ਘਟਾਉਣ ਦੇ ਯਤਨ ਕੀਤੇ ਜਾ ਰਹੇ ਨੇ, ਪਰ ਨਾਲ ਹੀ ਜੋ ਬਿਡਨ ਨੂੰ ਭੰਡਣਾ ਵੀ ਨਾ ਭੁੱਲੇ। ਪਰ ਲੋਕਾਂ ਨੂੰ ਹੁਣ ਸਿਆਸੀ ਬਿਆਨਬਾਜ਼ੀਆਂ ਪਸੰਦ ਨਹੀਂ ਆ ਰਹੀਆਂ ਅਤੇ ਉਹ ਮਹਿੰਗਾਈ ਵਰਗੀਆਂ ਸਮੱਸਿਆਵਾਂ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਅਮਰੀਕਾ ਦੇ ਕਰੋੜਾਂ ਲੋਕਾਂ ਨੂੰ 1500 1500 ਡਾਲਰ ਦੇ ਜਿਹੜੇ ਚੈੱਕ ਜਾਰੀ ਕਰਨ ਦੀ ਯੋਜਨਾ ਉੱਤੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਮੋਹਰ ਲਗਾ ਦਿੱਤੀ ਹੈ। ਅਫੋਰਡੇਬਲ ਕੇਅਰ ਐਕਟ ਅਧੀਨ 50 ਸਾਲ ਤੋਂ 64 ਸਾਲ ਉਮਰ ਵਾਲਿਆਂ ਨੂੰ 1500 ਡਾਲਰ ਮਿਲਣਗੇ, ਜਦਕਿ 18 ਸਾਲ ਤੋਂ 49 ਸਾਲ ਉਮਰ ਵਾਲਿਆਂ ਦੇ ਖਾਤੇ ਵਿੱਚ 1000 ਡਾਲਰ ਦੀ ਰਕਮ ਆਵੇਗੀ।
ਰਾਸ਼ਟਰਪਤੀ ਡੋਨਾਲਡ ਟਰੰਪ ਦੀਆਂ ਆਪ ਹੁਦਰੀਆਂ ਕਰਕੇ ਰਿਪਬਲਿਕਨ ਪਾਰਟੀ ਦਾ ਵੋਟ ਬੈਂਕ ਲਗਾਤਾਰ ਖੁਰਦਾ ਜਾ ਰਿਹਾ ਹੈ ਅਤੇ ਅਜਿਹੇ ਹਾਲਾਤਾਂ ਦੇ ਵਿੱਚ ਲੋਕਾਂ ਨੂੰ ਜੋੜ ਕੇ ਰੱਖਣ ਵਾਸਤੇ ਨਵੀਂ ਯੋਜਨਾ ਲਿਆਉਣੀ ਮਜਬੂਰੀ ਬਣ ਚੁੱਕੀ ਸੀ। ਇਸ ਤੋਂ ਪਹਿਲਾਂ ਨਵੰਬਰ ਦੇ ਵਿੱਚ ਰਾਸ਼ਟਰਪਤੀ ਡੋਨਾਲਡ ਟਰੰਪ ਅਮਰੀਕਾ ਦੇ ਹਰ ਪਰਿਵਾਰ ਨੂੰ $2000 ਦੇਣ ਦਾ ਵੀ ਵਾਅਦਾ ਵੱਖਰੇ ਤੌਰ ਤੇ ਕਰ ਚੁੱਕੇ ਨੇ, ਜੋ ਟੈਰਿਫਸ ਤੋਂ ਹੀ ਹੋ ਰਹੀ ਅਰਬਾਂ ਡਾਲਰ ਦੀ ਕਮਾਈ ਦੇ ਵਿੱਚੋਂ ਦਿੱਤੇ ਜਾਣਗੇ। ਪਰ ਰਾਸ਼ਟਰਪਤੀ ਦੇ ਵੱਲੋਂ ਕੋਈ ਪੱਕੀ ਤਰੀਕ ਨਹੀਂ ਦੱਸੀ ਗਈ ਕਿ ਆਖਰਕਾਰ ਉਹ ਕਦੋਂ ਤੱਕ ਇਹ ਰਕਮ ਮਿਲ ਸਕਦੀ ਹੈ।
ਦੱਸ ਦਈਏ ਕਿ ਲੁਈਜ਼ੀਆਨਾ ਤੋਂ ਰਿਪਬਲਿਕਨ ਪਾਰਟੀ ਦੇ ਸੈਨੇਟ ਮੈਂਬਰ ਬਿਲ ਕਾਮੇਡੀ ਅਤੇ ਆਈਡਾਹੋ ਤੋਂ ਸੈਨੇਟਰ ਮਾਈਕ ਕੈਪਰੋ ਵੱਲੋਂ ਲਿਆਂਦੇ ਬਿੱਲ ਦੇ ਤਹਿਤ ਮੁਲਕ ਦੇ ਲੋਕਾਂ ਨੂੰ 1500 1500 ਡਾਲਰ ਦੀ ਰਕਮ ਮਿਲਣੀ ਹੈ। ਅਮਰੀਕਾ ਦੇ ਵਿੱਚ ਗਰੀਬੀ ਰੇਖਾ ਦੇ ਲਈ ਤੈਅ ਆਮਦਨ ਤੋਂ 700% ਤੱਕ ਵੱਧ ਕਮਾਈ ਕਰ ਰਹੇ ਲੋਕ ਇਸ ਯੋਜਨਾ ਦੇ ਘੇਰੇ ਵਿੱਚ ਹੋਣਗੇ। ਪਰ ਅਫੋਰਡੇਬਲ ਕੇਅਰ ਐਕਟ ਅਧੀਨ ਸਿਲਵਰ, ਗੋਲਡ ਜਾਂ ਪਲੈਟੀਨਮ ਸ਼੍ਰੇਣੀ ਦੇ ਵਿੱਚ ਸ਼ਾਮਲ ਲੋਕਾਂ ਨੂੰ ਕੋਈ ਸਰਕਾਰੀ ਮਦਦ ਨਹੀਂ ਮਿਲੇਗੀ। ਤਾਜ਼ਾ ਸਰਵੇਖਣ ਦੇ ਵਿੱਚ ਸਪਸ਼ਟ ਹੋ ਗਿਆ ਹੈ ਕਿ ਟਰੰਪ ਦੀ ਮਕਬੂਲੀਅਤ ਜਨਵਰੀ ਤੋਂ ਬਾਅਦ ਹੇਠਲੇ ਪੱਧਰ ਤੇ ਆ ਚੁੱਕੀ ਹੈ। ਮੇਕ ਅਮਰੀਕਾ ਗ੍ਰੇਟ ਅਗੇਨ ਵਰਗੇ ਨਾਅਰੇ ਸ਼ੁਰੂ ਸ਼ੁਰੂ ਦੇ ਵਿੱਚ ਤਾਂ ਲੋਕਾਂ ਨੂੰ ਚੰਗੇ ਲੱਗੇ, ਪਰ ਮਹਿੰਗਾਈ ਦੀ ਮਾਰ ਕਰਕੇ ਗੁਜ਼ਾਰਾ ਕਰਨਾ ਔਖਾ ਹੁੰਦਾ ਜਾ ਰਿਹਾ ਹੈ। ਅਜਿਹੇ ਲੋਕਾਂ ਦੀ ਵੀ ਕੋਈ ਕਮੀ ਨਹੀਂ ਹੈ ਜੋ ਰੋਜ਼ਾਨਾ ਜ਼ਰੂਰਤ ਦੀਆਂ ਚੀਜ਼ਾਂ ਮਹਿੰਗਾਈ ਹੋਣ ਦਾ ਤੱਥ ਦਾ ਕਬੂਲ ਕਰ ਰਹੇ ਨੇ, ਪਰ ਟਰੰਪ ਨੂੰ ਦੋਸ਼ ਨਹੀਂ ਦੇਣਾ ਚਾਹੁੰਦੇ। ਦੱਸ ਦਈਏ, ਇੱਕ ਰਿਪੋਰਟ ਮੁਤਾਬਕ ਕਿਸੇ ਵੇਲੇ ਟਰੰਪ ਦੇ ਭਾਸ਼ਣ ਸੁਣਨ ਦੇ ਲਈ ਮੂਹਰਲੀ ਕਤਾਰ ਦੇ ਵਿੱਚ ਸ਼ਾਮਲ ਹੋਣ ਵਾਲੇ ਡੈਵਿਨ ਡਿਕਸ ਨੇ ਮੰਨਿਆ ਕਿ ਲੋਕ ਦਿੱਕਤਾਂ ਦਾ ਟਾਕਰਾ ਕਰ ਰਹੇ ਨੇ। ਪੇਸ਼ੇ ਦੇ ਵਜੋਂ ਏਅਰ ਕੰਡੀਸ਼ਨਿੰਗ ਟੈਕਨੀਸ਼ੀਅਨ ਡਿਕਸ ਦਾ ਕਹਿਣਾ ਹੈ ਕਿ ਰਾਸ਼ਟਰਪਤੀ ਹਰ ਸਮੱਸਿਆ ਦਾ ਹੱਲ ਲੱਭਣ ਦੀ ਤਾਕਤ ਰੱਖਦੇ ਨੇ ਅਤੇ ਵੱਖ-ਵੱਖ ਮੁਲਕਾਂ ਉੱਤੇ ਲਾਗੂ ਟੈਰਿਫਸ ਦਾ ਫਾਇਦਾ ਜ਼ਰੂਰ ਹੋਵੇਗਾ। ਉਧਰ ਸਿਆਸਤ ਦੇ ਜਾਣਕਾਰਾਂ ਦਾ ਕਹਿਣਾ ਹੈ ਕਿ 2026 ਦੀਆਂ ਮੱਧਕਾਲੀ ਚੋਣਾਂ ਦੇ ਵਿੱਚ ਰਿਪਬਲਿਕਨ ਪਾਰਟੀ ਦੋਹਾਂ ਸਦਨਾਂ ਦੇ ਵਿੱਚ ਬਹੁਮਤ ਗੁਆ ਸਕਦੀ ਹੈ ਅਤੇ ਆਰਥਿਕ ਮਦਦ ਵਾਲੀਆਂ ਅਜਿਹੀਆਂ ਯੋਜਨਾਵਾਂ ਹੀ ਪਾਰਟੀ ਦੀ ਬੇੜੀ ਪਾਰ ਲਾ ਸਕਦੀਆਂ ਨੇ। ਹਾਲ ਹੀ ਦੇ ਵਿੱਚ ਡੋਨਾਲਡ ਟਰੰਪ ਪੈਂਸਿਲਵੇਨੀਆ ਦੇ ਮਾਊਂਟ ਈਰੀ ਕੈਸੀਨੋ ਵਿਖੇ ਨਜ਼ਰ ਆਏ ਅਤੇ ਆਪਣੇ ਹਮਾਇਤੀਆਂ ਨੂੰ ਇਹ ਸੁਨੇਹਾ ਦੇਣ ਦਾ ਯਤਨ ਕੀਤਾ ਕਿ ਮਹਿੰਗਾਈ ਘਟਾਉਣ ਦੇ ਯਤਨ ਕੀਤੇ ਜਾ ਰਹੇ ਨੇ, ਪਰ ਨਾਲ ਹੀ ਜੋ ਬਿਡਨ ਨੂੰ ਭੰਡਣਾ ਵੀ ਨਾ ਭੁੱਲੇ। ਪਰ ਲੋਕਾਂ ਨੂੰ ਹੁਣ ਸਿਆਸੀ ਬਿਆਨਬਾਜ਼ੀਆਂ ਪਸੰਦ ਨਹੀਂ ਆ ਰਹੀਆਂ ਅਤੇ ਉਹ ਮਹਿੰਗਾਈ ਵਰਗੀਆਂ ਸਮੱਸਿਆਵਾਂ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਅਮਰੀਕਾ ਦੇ ਕਰੋੜਾਂ ਲੋਕਾਂ ਨੂੰ 1500 1500 ਡਾਲਰ ਦੇ ਜਿਹੜੇ ਚੈੱਕ ਜਾਰੀ ਕਰਨ ਦੀ ਯੋਜਨਾ ਉੱਤੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਮੋਹਰ ਲਗਾ ਦਿੱਤੀ ਹੈ। ਅਫੋਰਡੇਬਲ ਕੇਅਰ ਐਕਟ ਅਧੀਨ 50 ਸਾਲ ਤੋਂ 64 ਸਾਲ ਉਮਰ ਵਾਲਿਆਂ ਨੂੰ $1500 ਮਿਲਣਗੇ, ਜਦਕਿ 18 ਸਾਲ ਤੋਂ 49 ਸਾਲ ਉਮਰ ਵਾਲਿਆਂ ਦੇ ਖਾਤੇ ਵਿੱਚ $1000 ਦੀ ਰਕਮ ਆਵੇਗੀ। ਰਾਸ਼ਟਰਪਤੀ ਡੋਨਾਲਡ ਟਰੰਪ ਦੀਆਂ ਆਪ ਹੁਦਰੀਆਂ ਕਰਕੇ ਰਿਪਬਲਿਕਨ ਪਾਰਟੀ ਦਾ ਵੋਟ ਬੈਂਕ ਲਗਾਤਾਰ ਖੁਰਦਾ ਜਾ ਰਿਹਾ ਹੈ ਅਤੇ ਅਜਿਹੇ ਹਾਲਾਤਾਂ ਦੇ ਵਿੱਚ ਲੋਕਾਂ ਨੂੰ ਜੋੜ ਕੇ ਰੱਖਣ ਵਾਸਤੇ ਨਵੀਂ ਯੋਜਨਾ ਲਿਆਉਣੀ ਮਜਬੂਰੀ ਬਣ ਚੁੱਕੀ ਸੀ।
ਇਸ ਤੋਂ ਪਹਿਲਾਂ ਨਵੰਬਰ ਦੇ ਵਿੱਚ ਰਾਸ਼ਟਰਪਤੀ ਡੋਨਾਲਡ ਟਰੰਪ ਅਮਰੀਕਾ ਦੇ ਹਰ ਪਰਿਵਾਰ ਨੂੰ $2000 ਦੇਣ ਦਾ ਵੀ ਵਾਅਦਾ ਵੱਖਰੇ ਤੌਰ ਤੇ ਕਰ ਚੁੱਕੇ ਨੇ, ਜੋ ਟੈਰਿਫਸ ਤੋਂ ਹੀ ਹੋ ਰਹੀ ਅਰਬਾਂ ਡਾਲਰ ਦੀ ਕਮਾਈ ਦੇ ਵਿੱਚੋਂ ਦਿੱਤੇ ਜਾਣਗੇ। ਪਰ ਰਾਸ਼ਟਰਪਤੀ ਦੇ ਵੱਲੋਂ ਕੋਈ ਪੱਕੀ ਤਰੀਕ ਨਹੀਂ ਦੱਸੀ ਗਈ ਕਿ ਆਖਰਕਾਰ ਉਹ ਕਦੋਂ ਤੱਕ ਇਹ ਰਕਮ ਮਿਲ ਸਕਦੀ ਹੈ।
ਦੱਸ ਦਈਏ ਕਿ ਲੁਈਜ਼ੀਆਨਾ ਤੋਂ ਰਿਪਬਲਿਕਨ ਪਾਰਟੀ ਦੇ ਸੈਨੇਟ ਮੈਂਬਰ ਬਿਲ ਕਾਮੇਡੀ ਅਤੇ ਆਈਡਾਹੋ ਤੋਂ ਸੈਨੇਟਰ ਮਾਈਕ ਕੈਪਰੋ ਵੱਲੋਂ ਲਿਆਂਦੇ ਬਿੱਲ ਦੇ ਤਹਿਤ ਮੁਲਕ ਦੇ ਲੋਕਾਂ ਨੂੰ 1500 1500 ਡਾਲਰ ਦੀ ਰਕਮ ਮਿਲਣੀ ਹੈ। ਅਮਰੀਕਾ ਦੇ ਵਿੱਚ ਗਰੀਬੀ ਰੇਖਾ ਦੇ ਲਈ ਤੈਅ ਆਮਦਨ ਤੋਂ 700% ਤੱਕ ਵੱਧ ਕਮਾਈ ਕਰ ਰਹੇ ਲੋਕ ਇਸ ਯੋਜਨਾ ਦੇ ਘੇਰੇ ਵਿੱਚ ਹੋਣਗੇ, ਪਰ ਅਫੋਰਡੇਬਲ ਕੇਅਰ ਐਕਟ ਅਧੀਨ ਸਿਲਵਰ, ਗੋਲਡ ਜਾਂ ਪਲੈਟੀਨਮ ਸ਼੍ਰੇਣੀ ਦੇ ਵਿੱਚ ਸ਼ਾਮਲ ਲੋਕਾਂ ਨੂੰ ਕੋਈ ਸਰਕਾਰੀ ਮਦਦ ਨਹੀਂ ਮਿਲੇਗੀ। ਤਾਜ਼ਾ ਸਰਵੇਖਣ ਦੇ ਵਿੱਚ ਸਪਸ਼ਟ ਹੋ ਗਿਆ ਹੈ ਕਿ ਟਰੰਪ ਦੀ ਮਕਬੂਲੀਅਤ ਜਨਵਰੀ ਤੋਂ ਬਾਅਦ ਹੇਠਲੇ ਪੱਧਰ ਤੇ ਆ ਚੁੱਕੀ ਹੈ। ਮੇਕ ਅਮਰੀਕਾ ਗ੍ਰੇਟ ਅਗੇਨ ਵਰਗੇ ਨਾਅਰੇ ਸ਼ੁਰੂ-ਸ਼ੁਰੂ ਦੇ ਵਿੱਚ ਤਾਂ ਲੋਕਾਂ ਨੂੰ ਚੰਗੇ ਲੱਗੇ, ਪਰ ਮਹਿੰਗਾਈ ਦੀ ਮਾਰ ਕਰਕੇ ਗੁਜ਼ਾਰਾ ਕਰਨਾ ਔਖਾ ਹੁੰਦਾ ਜਾ ਰਿਹਾ ਹੈ। ਅਜਿਹੇ ਲੋਕਾਂ ਦੀ ਵੀ ਕੋਈ ਕਮੀ ਨਹੀਂ ਹੈ ਜੋ ਰੋਜ਼ਾਨਾ ਜ਼ਰੂਰਤ ਦੀਆਂ ਚੀਜ਼ਾਂ ਮਹਿੰਗਾਈ ਹੋਣ ਦਾ ਤੱਥ ਦਾ ਕਬੂਲ ਕਰ ਰਹੇ ਨੇ, ਪਰ ਟਰੰਪ ਨੂੰ ਦੋਸ਼ ਨਹੀਂ ਦੇਣਾ ਚਾਹੁੰਦੇ। ਦੱਸ ਦਈਏ, ਇੱਕ ਰਿਪੋਰਟ ਮੁਤਾਬਕ ਕਿਸੇ ਵੇਲੇ ਟਰੰਪ ਦੇ ਭਾਸ਼ਣ ਸੁਣਨ ਦੇ ਲਈ ਮੂਹਰਲੀ ਕਤਾਰ ਦੇ ਵਿੱਚ ਸ਼ਾਮਲ ਹੋਣ ਵਾਲੇ ਡੈਵਿਨ ਡਿਕਸ ਨੇ ਮੰਨਿਆ ਕਿ ਲੋਕ ਦਿੱਕਤਾਂ ਦਾ ਟਾਕਰਾ ਕਰ ਰਹੇ ਨੇ। ਪੇਸ਼ੇ ਦੇ ਵਜੋਂ ਏਅਰ ਕੰਡੀਸ਼ਨਿੰਗ ਟੈਕਨੀਸ਼ੀਅਨ ਡਿਕਸ ਦਾ ਕਹਿਣਾ ਹੈ ਕਿ ਰਾਸ਼ਟਰਪਤੀ ਹਰ ਸਮੱਸਿਆ ਦਾ ਹੱਲ ਲੱਭਣ ਦੀ ਤਾਕਤ ਰੱਖਦੇ ਨੇ ਅਤੇ ਵੱਖ-ਵੱਖ ਮੁਲਕਾਂ ਉੱਤੇ ਲਾਗੂ ਟੈਰਿਫਸ ਦਾ ਫਾਇਦਾ ਜ਼ਰੂਰ ਹੋਵੇਗਾ। ਉਧਰ ਸਿਆਸਤ ਦੇ ਜਾਣਕਾਰਾਂ ਦਾ ਕਹਿਣਾ ਹੈ ਕਿ 2026 ਦੀਆਂ ਮੱਧਕਾਲੀ ਚੋਣਾਂ ਦੇ ਵਿੱਚ ਰਿਪਬਲਿਕਨ ਪਾਰਟੀ ਦੋਹਾਂ ਸਦਨਾਂ ਦੇ ਵਿੱਚ ਬਹੁਮਤ ਗੁਆ ਸਕਦੀ ਹੈ ਅਤੇ ਆਰਥਿਕ ਮਦਦ ਵਾਲੀਆਂ ਅਜਿਹੀਆਂ ਯੋਜਨਾਵਾਂ ਹੀ ਪਾਰਟੀ ਦੀ ਬੇੜੀ ਪਾਰ ਲਾ ਸਕਦੀਆਂ ਨੇ। ਹਾਲ ਹੀ ਦੇ ਵਿੱਚ ਡੋਨਾਲਡ ਟਰੰਪ ਪੈਂਸਿਲਵੇਨੀਆ ਦੇ ਮਾਊਂਟ ਈਰੀ ਕੈਸੀਨੋ ਵਿਖੇ ਨਜ਼ਰ ਆਏ ਅਤੇ ਆਪਣੇ ਹਮਾਇਤੀਆਂ ਨੂੰ ਇਹ ਸੁਨੇਹਾ ਦੇਣ ਦਾ ਯਤਨ ਕੀਤਾ ਕਿ ਮਹਿੰਗਾਈ ਘਟਾਉਣ ਦੇ ਯਤਨ ਕੀਤੇ ਜਾ ਰਹੇ ਨੇ, ਪਰ ਨਾਲ ਹੀ ਜੋ ਬਿਡਨ ਨੂੰ ਭੰਡਣਾ ਵੀ ਨਾ ਭੁੱਲੇ। ਪਰ ਲੋਕਾਂ ਨੂੰ ਹੁਣ ਸਿਆਸੀ ਬਿਆਨਬਾਜ਼ੀਆਂ ਪਸੰਦ ਨਹੀਂ ਆ ਰਹੀਆਂ ਅਤੇ ਉਹ ਮਹਿੰਗਾਈ ਵਰਗੀਆਂ ਸਮੱਸਿਆਵਾਂ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।